ਬਜ਼ੁਰਗ ਦੇ ਘਰ 35 ਸਾਲਾਂ ਬਾਅਦ ਜਨਮ ਲਿਆ ਬੱਚੇ ਨੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਜ਼ੁਰਗ ਵਿਅਕਤੀ ਦੇ 35 ਸਾਲਾਂ ਬਾਅਦ ਘਰ ਬੱਚੇ ਨੇ ਜਨਮ ਲਿਆ। ਤਾਂ ਦੇਖੋ ਕਿਵੇਂ ਜਦੋਂ ਡਾਕਟਰ ਪਿਓ ਨੂੰ ਬੱਚਾ ਫੜਾਉਂਦਾ, ਤਾਂ ਦੇਖੋ ਕਿਵੇਂ ਪਿਓ ਮਾਫੀ ਮੰਗ ਰਿਹਾ ਤੇ ਕਹਿੰਦਾ ਹੈ ਸੌਰੀ ਇੰਨੇ ਟਾਈਮ ਇੰਤਜ਼ਾਰ ਕਰਨ ਲਈ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਵਾਹਿਗੁਰੂ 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 ਵਾਹਿਗੁਰੂ।